ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਹੜਾ ਵੀ ਆਪਣੀ ਵੀਡੀਓ ਦੇਖਦਾ, ਜਿਹਦੇ ਤੱਕ ਇਹ ਵੀਡੀਓ ਪਹੁੰਚਦੀ ਆ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਿਓ, ਇੰਸਟਾਗ੍ਰਾਮ ਤੇ ਦੇਖਦੇ ਹੋ ਫੋਲੋ ਕਰ ਲਿਓ। ਵੀਡੀਓ ਦੱਬ ਕੇ ਸ਼ੇਅਰ ਕਰਿਓ, ਵੀਡੀਓ ਕੰਮ ਦੀ ਆ। ਹਰ ਇੱਕ ਵੀਡੀਓ ਆਪਣੀ ਕੰਮ ਦੀ ਹੋਊਗੀ, ਆਪਣਾ ਚੈਨਲ ਹੀ ਕੰਮ ਦਾ। ਆਪਾਂ ਚੈਨਲ ਦਾ ਨਾਮ ਹੀ ਤਾਂ ਰੱਖਿਆ ਜਾਣਕਾਰ ਨਿਊਜ਼, ਕਿ ਜਿਨ੍ਹਾਂ ਨੂੰ ਜਾਣਕਾਰੀ ਆ ਉਹਨਾਂ ਤੋਂ ਲੈ ਕੇ ਆਪਾਂ ਨੁਸਖੇ ਪਾਉਂਦੇ ਆ। ਵਰਤੇ ਹੋਏ ਨੁਸਖੇ ਨੇ, ਛੇ ਮਹੀਨੇ ਪਹਿਲਾਂ ਦਾ ਆਪਣਾ ਕੰਮ ਚੱਲਦਾ ਪਿਆ ਵਾ, ਆਪਾਂ ਨੁਸਖੇ ਵਰਤਦੇ ਹਾਂ, ਗਾਹਕਾਂ ਨੂੰ ਦਿੰਦੇ ਹਾਂ, ਫੇਰ ਜਾ ਕੇ ਆਪਾਂ ਨੁਸਖਾ ਜਾ ਕੇ YouTube ਵਾਸਤੇ ਤਿਆਰ ਕੀਤਾ ਵਾ। ਇਹ ਨਹੀਂ ਕਿ ਕਿਸੇ ਦਾ ਦੇਖ ਲਿਆ, ਕਾਪੀ ਕਰ ਲਿਆ ਅਤੇ ਪਾਤਾ, ਇੱਦਾਂ ਦਾ ਕੁਛ ਨਹੀਂ। ਪੈਨ ਕਾਪੀ ਚੱਕ ਲਓ, ਨੁਸਖਾ ਲਿਖ ਲਓ, ਵੀਡੀਓ ਸੇਵ ਕਰ ਲਿਓ। ਚੀਜ਼ ਲੈਣੀ ਆ ਪਿਓਰ, ਐਵੇਂ ਨਾ ਕਿਸੇ ਕੋਲੇ ਫਸ ਜਿਓ, ਠੀਕ ਆ। ਜਿਹੜੀ ਚੀਜ਼ ਲੈਣੀ ਹੋਊਗੀ ਪੂਰੀ ਪਿਓਰ ਲਿਓ, ਦੇਖ ਕੇ ਲਿਓ, ਸਾਨੂੰ ਦੱਸ ਦਿਓ, ਸਾਡੇ ਕੋਲ ਆ ਜਿਓ, ਸਾਡਾ ਪੱਕਾ ਟਿਕਾਣਾ ਹੈ। ਕੋਈ ਇਹ ਨਹੀਂ, ਅੱਗੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ, ਤੁਹਾਨੂੰ ਪੂਰੀ ਵੀਡੀਓ ਦੇਖੇ ਆਪੇ ਪਤਾ ਲੱਗ ਜਾਣਾ ਵਾ ਕੀ ਹਿਸਾਬ ਕਿਤਾਬ ਆ ਆਪਣਾ, ਕਿੰਨਾ ਕੁ ਕੰਮ ਆ ਆਪਣਾ, ਕੀ ਆਪਾਂ ਜਾਂ ਤਾਂ ਲੋਕਾਂ ਨੂੰ ਦੇਖ ਕੇ ਪਾਉਂਦੇ ਆ ਜਾਂ ਸਾਡੇ ਪੱਲੇ ਵੀ ਕੁਛ ਹੈਗਾ ਵਾ, ਤੁਹਾਨੂੰ ਅੱਗੇ ਆਪੇ ਦਿਖਾਵਾਂਗੇ। ਮੇਰਾ ਭਰਾ ਢਾਈ ਸੌ ਗ੍ਰਾਮ Gurbandi badam ਲੈ ਲਓ, ਦੇਸੀ, ਪਿਓਰ ਦੇਸੀ, ਵਿੱਚੋਂ ਕੌੜਾ ਨਿਕਲਦਾ ਕੋਈ ਕੋਈ ਪੀਸ। ਹੁਣ ਪਿਓਰ ਦੇਸੀ ਆੜੂ ਦੀ ਗਿਟਕ ਕਈ ਕਸ਼ਮੀਰ ਦੀ ਕਹਿ ਕੇ ਵੇਚੀ ਜਾਂਦੇ ਵੀ ਕਸ਼ਮੀਰ ਦਾ ਬਦਾਮ ਆ, ਹੁੰਦੀ ਉਹ ਆੜੂ ਦੀ ਗਿਟਕ ਆ। ਲੈਣਾ ਢਾਈ ਸੌ ਗ੍ਰਾਮ Gurbandi badam ਲੈ ਲੈਣੇ ਆ, ਢਾਈ ਸੌ ਗ੍ਰਾਮ ਹੀ Kaju ਲੈ ਲਿਓ, ਢਾਈ ਸੌ ਗ੍ਰਾਮ ਹੀ ਮਗਜ ਲੈ ਲਿਓ ਚਾਰੇ, ਸੌ ਗ੍ਰਾਮ ਵਿੱਚ ਪੰਪਕਿਨ ਸੀਡ ਵੀ ਪਾ ਲਿਓ, ਕੱਦੂ ਦੇ ਵੀ। ਉਹ ਤੋਂ ਬਾਅਦ ਸੌ ਗ੍ਰਾਮ ਲੈਣੀ ਆ Khaskhas, Khaskhas ਵੀ ਪੂਰੀ ਵਧੀਆ ਲਿਓ, ਕੋਈ ਐਵੇਂ ਨਹੀਂ ਦਾਣਾ ਤੁਹਾਨੂੰ ਚੱਕ ਕੇ ਦੇ ਦੇਵੇ, ਹਰੇਕ ਚੀਜ਼ ਵਧੀਆ ਲੈਣੀ ਆ। ਉਹ ਤੋਂ ਬਾਅਦ ਪੰਜਾਹ ਗ੍ਰਾਮ ਸ਼ਤਾਵਰ ਲੈ ਲਿਓ, ਪੰਜਾਹ ਗ੍ਰਾਮ ਕੌਚ ਬੀਜ ਲੈ ਲਿਓ, ਪੰਜਾਹ ਗ੍ਰਾਮ ਹੀ ਕਾਲੇ ਕੌਚ ਲੈ ਲਿਓ, Safed musli ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਕਾਲੀ ਮੂਸਲੀ, ਦਸ ਗ੍ਰਾਮ Salam panja, ਦਸ ਗ੍ਰਾਮ Salam mishri, ਦਸ ਗ੍ਰਾਮ Akarkara, ਪਿਓਰ ਇਰਾਨੀ Akarkara ਲੈਣੀ ਆ, ਪਿਓਰ ਇਰਾਨੀ, ਖਾ ਕੇ ਪਤਾ ਲੱਗੂਗਾ ਜਦੋਂ ਜੀਭ 'ਤੇ ਤਰੀ ਉਹ ਕਰੰਟ ਮਾਰੂਗੀ, ਉਹ Akarkara ਲੈਣੀ ਆ, ਐਵੇਂ ਨਾ ਕਿਸੇ ਤੋਂ ਲੱਕੜ ਚੱਕੀ ਫਿਰੀ ਚੱਲਿਓ। ਸ਼ਤਾਵਰ ਲੈ ਲਿਓ ਪੰਜਾਹ ਗ੍ਰਾਮ, Romi matangi ਦਸ ਗ੍ਰਾਮ, Shilajit ਪਿਓਰ ਦਸ ਗ੍ਰਾਮ, ਇੱਕ ਗ੍ਰਾਮ Kesar ਲੈ ਲਿਓ। ਹਰ ਇੱਕ Kesar ਐਮ ਡੀ ਐਚ ਦਾ ਪਿਓਰ ਲੈਣਾ ਵਾ, ਕਿਸੇ ਤੋਂ ਐਵੇਂ ਨਾ ਪੰਜਾਹ ਰੁਪਏ ਵਾਲੀ ਡੱਬੀ ਲੈ ਕੇ Kesar ਦੀ ਫਸ ਜਾਓ। Kesar ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ। Kesar ਦਾ ਰੇਟ ਇਸ ਟਾਈਮ ਸਾਢੇ ਤਿੰਨ ਲੱਖ ਚਾਰ ਲੱਖ ਰੁਪਏ ਕਿੱਲੋ ਚੱਲਦਾ ਪਿਆ ਵਾ। ਉਹ ਗ੍ਰਾਮ Kesar ਲੈਣਾ, ਚਾਰ ਤਿੰਨ ਚਾਰ ਸੌ ਰੁਪਏ ਕਿੱਲੋ ਗ੍ਰਾਮ Kesar ਹੋਊਗਾ, ਪਰ ਲਿਓ ਪਿਓਰ ਕੰਪਨੀ ਦਾ, ਦੂਜਾ Kesar ਨਾ ਲੈ ਕੇ ਫਸ ਜਿਓ, ਉਹਦਾ ਕੋਈ ਫਾਇਦਾ ਨਹੀਂ ਗਾ, ਉਹ ਪਲਾਸਟਿਕ ਆ, Kesar ਨਹੀਂ ਹੁੰਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਿਓ।
ਠੀਕ ਆ। ਗ੍ਰੈਂਡ ਕਰਨ ਤੋਂ ਬਾਅਦ ਇਹ ਐਟਮ ਨੂੰ ਤੁਸੀਂ ਮਹੀਨੇ ਦੇ ਹਿਸਾਬ ਨਾਲ ਵੰਡਣਾ ਕਿ ਤੁਹਾਡੀ ਇੱਕ ਮਹੀਨਾ ਚੱਲ ਜਾਵੇ। ਸਾਰੀਆਂ ਚੀਜ਼ਾਂ ਨੂੰ ਉਸ ਹਿਸਾਬ ਨਾਲ ਵੰਡਣਾ ਕਿ ਰੋਜ਼ ਦੀ ਤੁਹਾਡੇ ਪੱਲੇ ਤੀਹ ਗ੍ਰਾਮ, ਵੀਹ ਗ੍ਰਾਮ, ਪੰਜਾਹ ਗ੍ਰਾਮ ਆ ਜਾਵੇ। ਵਧਾ ਲਿਓ, ਘਟਾ ਲਿਓ, ਕੁਛ ਨਹੀਂ। ਮੁੜ ਕੇ ਚਾਪੜ ਲਾਖ ਪਾ ਲਓ ਵਿੱਚ, ਪਿੱਪਲ ਲਾਖ ਪਾ ਲਓ ਦਸ ਦਸ ਗ੍ਰਾਮ। ਇਹ ਚੀਜ਼ਾਂ ਪਿੱਪਲ ਲਾਖ ਅਤੇ ਚਾਪੜ ਲਾਖ ਉਹ ਚੀਜ਼ਾਂ ਨੇ, ਜੇ ਤੁਸੀਂ ਐਡ ਕਰਨੀਆਂ ਨੇ, ਤੁਹਾਡਾ ਬਜਟ ਹੈਗਾ ਤਾਂ ਐਡ ਕਰ ਲਿਓ। ਬਹੁਤ ਵਧੀਆ ਚੀਜ਼ਾਂ ਨੇ, ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਹੈ। ਠੀਕ ਆ। ਜਿਹਨੇ ਨਹੀਂ ਐਡ ਕਰਨੀ, ਇਹ ਦੋ ਚੀਜ਼ਾਂ ਛੱਡ ਸਕਦਾ, ਪਰ ਬਾਕੀ ਚੀਜ਼ਾਂ ਸਾਰੀਆਂ ਜ਼ਰੂਰੀ ਨੇ। ਇਹਨਾਂ ਨੂੰ ਗ੍ਰੈਂਡ ਕਰਨ ਤੋਂ ਬਾਅਦ, ਠੀਕ ਹੈ, ਡੋਜ਼ ਦੇ ਹਿਸਾਬ ਨਾਲ ਬਣਾ ਕੇ ਰੋਜ਼ ਦੀ ਖਾਣੀ ਆ ਤੁਸੀਂ। ਦੋ ਮਹੀਨੇ, ਸਿਰਫ ਦੋ ਮਹੀਨੇ ਖਾ ਲਓ, ਦੋ ਮਹੀਨੇ ਤੁਹਾਨੂੰ ਇੱਕ ਸਾਲ ਦੀ ਫੁਰਤੀ, ਇੱਕ ਸਾਲ ਕੁਛ ਖਾਣ ਦੀ ਲੋੜ ਨਹੀਂ ਹੋਰ ਮੈਡੀਸਨ ਕੁਛ ਵੀ। ਮੈਡੀਸਨ ਤਾਂ ਪਹਿਲੀ ਗੱਲ ਖਾਣੀ ਨਹੀਂ ਚਾਹੀਦੀ, ਦੇਸੀ ਚੀਜ਼ਾਂ 'ਤੇ ਭਰੋਸਾ ਰੱਖੋ। ਮੈਂ ਕਹਿੰਦਾ ਜੇ ਉਹ ਇਹਨਾਂ ਦੇ ਵਿੱਚ ਤੱਤ ਪਰਮਾਤਮਾ ਨੇ ਪਾਏ ਨੇ, ਉਹ ਕਿਸੇ ਚੀਜ਼ 'ਚ ਨਹੀਂ ਪਾਏ ਜੋ ਜੜੀਆਂ ਬੂਟੀਆਂ 'ਚ, ਜੋ ਆਯੁਰਵੇਦ ਦੇ ਵਿੱਚ ਆ ਨਾ। ਆਯੁਰਵੇਦ 'ਚ ਹਰ ਇੱਕ ਚੀਜ਼ ਦਾ ਇਲਾਜ ਆ, ਹਰ ਇੱਕ ਚੀਜ਼ ਦਾ ਇਲਾਜ। ਆਪਣੇ ਕੋਲੋਂ ਤੁਹਾਨੂੰ ਹਰ ਇੱਕ ਵੀਡੀਓ ਮਿਲਣੀ ਆ ਹਰੇਕ ਚੀਜ਼ ਦੀ, ਬਵਾਸੀਰ ਦੀ, ਗੋਡਿਆਂ ਦੀ, ਢੂਈ ਦੀ, ਪੁਰਾਣੀ ਤੋਂ ਪੁਰਾਣੀ ਖਾਂਸੀ ਦੀ, ਹਰ ਇੱਕ ਚੀਜ਼ ਦੀ ਵੀਡੀਓ ਪਾਉਣੀ ਆ ਆਪਾਂ। ਆਪਾਂ ਕੋਈ ਐਵੇਂ ਨਹੀਂ ਵੀ ਇੱਧਰੋਂ ਪੁੱਛਿਆ ਤਾਂ ਉੱਧਰੋਂ ਪੁੱਛਿਆ, ਚੱਕ ਕੇ ਬਣਾ ਤੀ ਪੁਰਾਣੇ ਪੁਣੇ ਨਾ। ਜਿੱਥੋਂ ਮੈਂ ਕੰਮ ਸਿੱਖਦਾ ਪਿਆ ਨਾ, ਉੱਥੇ ਭੰਡਾਰਾਂ ਦੇ ਭੰਡਾਰ ਨੇ ਚੀਜ਼ ਦੇ, ਬਦਾਮਾਂ ਕਾਜੂਆਂ ਦੇ, ਦੇਸੀ ਐਟਮਾਂ ਦੇ ਭੰਡਾਰਾਂ ਦੇ ਭੰਡਾਰ। ਅਤੇ ਉਹ ਬੰਦਿਆਂ ਨੂੰ ਪਤਾ ਨਹੀਂ ਕਿੰਨੀ ਤੀਜੀ ਚੌਥੀ ਪੀੜ੍ਹੀ ਆ ਉਹਨਾਂ ਦੀ ਇਹ ਕੰਮ ਕਰਦਿਆਂ ਦੀ, ਠੀਕ ਆ। ਇੰਨੀ ਕੁ ਨੌਲੇਜ ਆ ਉਹਨਾਂ ਨੂੰ, ਰਹੇ ਪਰਮਾਤਮਾ ਦਾ ਨਾਂ। ਤੁਹਾਨੂੰ ਆਹ ਵੀਡੀਓ ਚੱਲਦੀ ਦੇ ਵਿੱਚ ਦੁਕਾਨ ਵੀ ਦਿਖਦੀ ਹੋਣੀ ਆ, ਤੁਸੀਂ ਆਪ ਦੇਖ ਲਓ ਵੀ ਕੀ ਗੱਲਬਾਤ ਆ। ਤੁਹਾਨੂੰ ਲੋਕੇਸ਼ਨ ਤੋਂ, ਦੁਕਾਨ ਤੋਂ ਪਤਾ ਲੱਗਦਾ ਹੋਣਾ ਕਿ ਹਾਂ ਪੱਲੇ ਕੁਛ ਹੈਗਾ ਜਾਂ ਨਹੀਂ ਹੈਗਾ। ਐਵੇਂ ਨਹੀਂ ਕੋਈ ਦੋ ਢਾਈ ਕਰੋੜ ਦਾ ਸਮਾਨ ਪਾਈ ਬੈਠਾ ਹੈਗਾ ਅਗਲਾ। ਜੇ ਪੱਲੇ ਕੁਛ ਆ ਤਾਂ ਇੰਨਾ ਕੰਮ ਚੱਲਦਾ ਪਿਆ। ਰੋਜ਼ ਪਤਾ ਨਹੀਂ ਕਿੱਲੋਆਂ ਦੇ ਵਿੱਚ ਦਵਾਈ ਪੀਂਦੇ ਆ, ਕਿੱਲੋਆਂ ਦੇ ਵਿੱਚ ਇਹ ਚੀਜ਼ਾਂ ਪੀਂਦੇ ਆ, ਕੁਆਂਟਲਾਂ 'ਚ ਡਰਾਈ ਫਰੂਟ ਲੱਗਦਾ ਵਾ। ਤੁਸੀਂ ਵਿਜ਼ਿਟ ਕਰਨਾ ਹੈ ਸਾਹਨੇਵਾਲ, ਜਿਹਨੂੰ ਮਰਜ਼ੀ ਪੁੱਛ ਲਿਓ, ਦੀਵਾਨ ਕਰਿਆਨਾ ਸਟੋਰ ਪੰਸ ਦੀਵਾਨ ਪੰਸਾਰੀ ਵਾਲਾ ਪੁਲ ਦੇ ਥੱਲੇ, ਜਦੋਂ ਮਰਜ਼ੀ ਆ ਜਿਓ। ਉੱਥੇ ਤੁਹਾਨੂੰ ਸਾਰੇ ਨੁਸਖੇ, ਹਰ ਇੱਕ ਚੀਜ਼ ਦੀ ਦਵਾਈ ਵੀ ਮਿਲ ਜੂਗੀ, ਠੀਕ ਆ। ਹਰ ਇੱਕ ਦੇਸੀ ਪਿਓਰ ਤੋਂ ਪਿਓਰ ਚੀਜ਼ ਮਿਲ ਜੂਗੀ, ਜਿਹੜੀ ਤੁਹਾਨੂੰ ਕਿਤੋਂ ਨਹੀਂ ਮਿਲਣੀ, ਉਹ ਦੀਵਾਨ ਪੰਸਾਰੀ ਵਾਲਿਆਂ ਦੇ ਆ ਕੇ ਮਿਲਣੀ ਆ।